ਪਹਿਲੀ ਵਾਰ ਇਤਿਹਾਸ ਦੇ ਵਿੱਚ ਐਵੇਂ ਦਾ ਦੇਖਣ ਨੂੰ ਮਿਲਿਆ ਕਿ ਕਿਸੇ ਧਰਮ ਗੁਰੂ ਦੇ ਪੁਤਲੇ ਸਾੜੇ ਗਏ। ਅੱਜ ਤੱਕ ਲੀਡਰਸ ਦੇ ਪੁਤਲੇ ਸਾੜਦੇ ਦੇਖੇ ਸੀ ਅਸੀਂ। ਉਹਦੇ ਜਾਣਦੇ ਹਾਂ ਸਾਡੇ ਹਿੰਦੂ ਭਰਾਵਾਂ ਦੇ ਕੀ ਵਿਚਾਰ ਹੈ। ਜਨਾਬ, ਮੈਂ ਜਾਣ- ਜਾਣਨਾ ਚਾਹੁੰਦਾ ਤੁਹਾਡੇ ਤੋਂ ਕਿ ਇੱਕ ਧਰਮ ਗੁਰੂ ਦੇ, ਅਪੋਸਟਲ ਅੰਕੁਰ ਨਰੂਲਾ ਜੀ ਦੇ, ਉਹਨਾਂ ਦੀ ਵਾਈਫ ਦੇ ਪੁਤਲੇ ਸਾੜੇ ਗਏ ਨੇ, ਤੁਹਾਡਾ ਇਹਦੇ ਤੇ ਕੀ ਵਿਚਾਰ ਹੈ?
ਇਹ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਪੰਜਾਬ ਦੇ ਵਿੱਚ ਪੰਜਾਬ ਨੂੰ ਦਹਿਲਾਉਣ ਲਈ, ਪੰਜਾਬ 'ਚ ਦੰਗੇ ਕਰਾਉਣ ਲਈ ਕੁਝ ਲੋਕ ਜਿਹੜੇ ਪੰਜਾਬ ਦੇ ਮਗਰ ਲੱਗੇ ਹੋਏ ਆ, ਉਹ ਭਾਨਾ ਸਿੱਧੂ ਵਰਗੇ ਜਾਂ ਮਿਨਾਜ਼ ਮਨੂਜ਼ ਵਰਗੇ ਜਿਹੜੇ, ਮਿਨਾਜ਼ ਨੂੰ ਤਾਂ ਮੈਂ ਕਿਸੇ ਕਿਤਾਬ 'ਚ ਨਹੀਂ ਗਿਣਦਾ ਕਿਉਂਕਿ
ਦੇਖੋ, ਜਿਹੜੇ ਧਰਮ ਗੁਰੂ ਹੈ ਉਹਨਾਂ ਦੇ ਨਾਲ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਜੁੜੀ ਹੁੰਦੀ ਹੈ, ਤੇ ਅੰਕੁਰ ਨਰੂਲਾ ਜੀ ਹੈ ਜਿਹੜੇ ਪਾਸਟਰ ਹੈ, ਉਹਨਾਂ ਦੇ ਨਾਲ ਵੀ ਲੱਖਾਂ ਕਰੋੜਾਂ ਦੀ ਜਿਹੜੀ ਸੰਗਤ ਉਹਨਾਂ ਨਾਲ ਜੁੜੀ ਹੋਣੀ ਹੈ।
ਜੀ
ਗੱਲ ਇਹ ਹੈ ਕਿ ਜੇ ਤੁਹਾਡਾ ਕਿਸੇ ਦੇ ਨਾਲ ਚਰਚ ਦੇ ਵਿੱਚ ਕੋਈ ਵਿਅਕਤੀ ਆਇਆ, ਉਹਦੇ ਨਾਲ ਟਰੈਵਲ ਏਜੰਟੀ ਦਾ ਕੋਈ ਹਿਸਾਬ ਕਿਤਾਬ ਬਣਿਆ, ਤੁਹਾਡਾ ਪਰਸਨਲ ਵਿਅਕਤੀ ਦੇ ਨਾਲ ਬਣਿਆ, ਕਿਸੇ ਅੰਕੁਰ ਨਰੂਲਾ ਜੀ ਦੇ ਨਾਲ ਬਹਿ ਕੇ ਤੁਹਾਡਾ ਕੋਈ ਡਿਸਕਸ ਨਹੀਂ ਹੋਇਆ ਵਾ। ਔਰ ਇਹ ਜਾਣਬੁੱਝ ਕੇ ਧਰਮਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਕਿਹਨੇ ਅਧਿਕਾਰ ਦੇਤਾ ਕਿ ਤੁਸੀਂ ਧਰਮ ਗੁਰੂ ਦੇ ਪੁਤਲੇ ਫੂਕੋ? ਜੇ ਤੁਸੀਂ ਟਰੈਵਲ ਏਜੰਟ ਨਾਲ ਤੁਹਾਡਾ ਕਿਸੇ ਵਿਅਕਤੀ ਦਾ ਲੈਣ ਦੇਣਾ, ਪੁਲਿਸ ਬਣੀ, ਪ੍ਰਸ਼ਾਸਨ ਬਣਾ, ਕਾਰਵਾਈ ਕਰਾਓ। ਇਹ ਬਿਲਕੁਲ ਗਲਤ ਹੈ ਕਿਸੇ ਦੀ ਆਸਥਾ ਨਾਲ ਖਿਲਵਾੜ ਕਰਨਾ, ਚਾਹੇ ਉਹ ਸਾਡੇ ਹਿੰਦੂਆਂ ਦੇ ਗੁਰੂ ਹੈ, ਚਾਹੇ ਉਹ ਕ੍ਰਿਸਚਨਾਂ ਦੇ ਗੁਰੂ, ਚਾਹੇ ਸਿੱਖ ਭਾਈਆਂ ਦੇ ਗੁਰੂ ਹੈ, ਚਾਹੇ ਮੁਸਲਮਾਨਾਂ ਦੇ ਗੁਰੂ ਹੈ। ਬਿਲਕੁਲ ਗਲਤ ਹੈ ਕਿਸੇ ਗੁਰੂ ਦਾ ਪੋਸਟਰ, ਕਿਸੇ ਧਰਮ ਗੁਰੂ ਦਾ ਫੂਕਣਾ ਜਾਂ ਪੁਤਲੇ ਫੂਕਣੇ ਬਿਲਕੁਲ ਗਲਤ ਹੈ।
ਜੀ, ਤੁਹਾਡੇ ਤੋਂ ਕਦੀ ਕੋਈ ਇਹੋ ਜਿਹਾ ਇਨਸਾਨ ਆਇਆ ਜਿਹਨੇ ਧਰਮ ਪਰਿਵਰਤਨ ਨੂੰ ਲੈ ਕੇ ਤੁਹਾਨੂੰ ਸ਼ਿਕਾਇਤ ਕੀਤੀ ਹੋਵੇ, ਮੇਰਾ ਧੱਕੇ ਨਾਲ ਧਰਮ ਬਦਲ ਦੇਖੋ ਜੀ।
ਗੱਲ ਧਰਮ ਪਰਿਵਰਤਨ ਦੇ ਖਿਲਾਫ ਅਸੀਂ ਵੀ ਹਾਂ, ਲੇਕਿਨ ਜੇ ਸਾਨੂੰ ਦਿਖੂਗਾ ਤਾਂ ਅਸੀਂ ਬਿਲਕੁਲ ਬੋਲਾਂਗੇ।
ਹੂੰ
ਇਸ ਵੇਲੇ ਤੱਕ ਸਾਡੇ ਕੋਲ ਕੋਈ ਏਦਾਂ ਦਾ ਕੋਈ ਰੋਲਾ ਆਇਆ ਨਹੀਂ, ਜੇ ਆਊਗਾ ਤੇ ਬਿਲਕੁਲ ਬੋਲਾਂਗੇ।
ਹੂੰ
ਹੁਣ ਗੱਲ ਹੈ ਜਾਣ ਬੁੱਝ ਕੇ ਐਲੀਗੇਸ਼ਨ ਲਾਣਾ ਕਿ ਧਰਮ ਪਰਿਵਰਤਨ ਕਰਵਾ ਰਹੇ। ਦੇਖੋ, ਜਾਂ ਤੇ ਤੁਸੀਂ ਬੰਦੇ ਲਿਆ ਕੇ ਖੜੇ ਕਰੋ ਸਾਹਮਣੇ, ਇਹਦਾ ਧਰਮ ਪਰਿਵਰਤਨ ਹੋਇਆ ਵਾ, ਆਹ ਬੰਦਾ ਖੜਾ ਵਾ, ਉਹ ਵਿਅਕਤੀ ਬੋਲੇ, ਫੇਰ ਤਾਂ ਉਹਦੇ ਨਾਲ ਸਾਰੇ ਲੋਕ ਖੜੇ ਹੋਣ। ਜਾਣ ਬੁੱਝ ਕੇ ਕਿਸੇ ਨੂੰ ਬਦਨਾਮ ਕਰਨਾ, ਕਿਸੇ ਦੀ ਛਵੀ ਖਰਾਬ ਕਰਕੇ ਲੋਕਾਂ ਦੇ ਵਿੱਚ ਜ਼ਾਹਿਰ ਕਰਨਾ, ਉਹ ਬਿਲਕੁਲ ਗਲਤ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਐਸੇ ਲੋਕਾਂ ਤੇ ਨੱਥ ਪਾ ਕੇ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਤੋਂ ਜੋ ਅਸੀਂ ਜਾਣਨਾ ਚਾਹਿਆ ਕਿ ਇਹਨਾਂ ਨੂੰ ਅੱਜ ਤੱਕ ਕਦੀ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਕਿ ਕਿਸੇ ਨੇ, ਵਿਅਕਤੀ ਵਿਸ਼ੇਸ਼ ਨੇ ਕਿਹਾ ਹੋਵੇ ਕਿ ਮੇਰਾ ਜਬਰਨ ਧਰਮ ਤਬਦੀਲ ਕਰ ਦਿੱਤਾ ਗਿਆ ਵਾ ਜਾਂ ਧੱਕੇ ਨਾਲ ਮੈਨੂੰ ਕ੍ਰਿਸਚਨ ਬਣਾ ਦਿੱਤਾ ਗਿਆ ਵਾ। ਮੇਰੇ ਖਿਆਲ ਨਾਲ ਇਹਨਾਂ ਸਬੂਤ ਨੇ ਸਾਡੇ ਸਮਾਜ ਦੇ ਵਿੱਚ ਲੋਕਾਂ ਦੀਆਂ ਗਵਾਹੀਆਂ ਨੇ ਕਿ ਜੋ ਲੋਕ ਪ੍ਰਭੂ ਯਿਸੂ ਮਸੀਹ ਨੂੰ ਅਪਣਾ ਰਹੇ ਨੇ, ਆਪਣੀ ਮਰਜ਼ੀ ਦੇ ਨਾਲ, ਆਪਣੀ ਸਵੈ ਇੱਛਾ ਨਾਲ ਅਪਣਾ ਰਹੇ ਨੇ। ਜੋ ਇਹ ਲੋਕ, ਜਿਵੇਂ ਕਿ ਮੇਰੇ ਦੋਨਾਂ ਭਰਾਵਾਂ ਨੇ ਦੱਸਿਆ ਕਿ ਇਹ ਸਮਾਜ ਦੇ ਵਿੱਚ ਸਿਰਫ ਕਲੇਸ਼ ਤੇ ਟਕਰਾਅ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਸਾਡੀ ਪ੍ਰਾਰਥਨਾ ਹੈ ਉਹਨਾਂ ਭੈਣਾਂ ਭਰਾਵਾਂ ਲਈ ਕਿ ਪਰਮੇਸ਼ਵਰ ਉਹਨਾਂ ਨੂੰ ਬੁੱਧੀ ਦੇਣ, ਸਮਰਥ ਬਖਸ਼ਣ। ਪ੍ਰਭੂ ਤੁਹਾਡੇ ਨਾਲ ਹੋਣ। ਧੰਨਵਾਦ। ਪ੍ਰੇਜ਼ the Lord, ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਇੱਕ ਪ੍ਰੈਸ ਵਾਰਤਾ ਹੋਈ ਹੈ ਜਲੰਧਰ ਸ਼ਹਿਰ ਦੇ ਵਿੱਚ ਸਾਰੇ ਧਰਮਾਂ ਨੂੰ ਲੈ ਕੇ ਕਿ ਕੀ ਕੰਮ ਚੱਲ ਰਿਹਾ ਹੈ ਸਾਡੇ ਸਮਾਜ ਦੇ ਵਿੱਚ ਸਮਾਜ ਭਲਾਈ ਦਾ, ਕ੍ਰਿਸਚੀਅਨ ਕਮਿਊਨਿਟੀ ਕੀ ਕੰਮ ਕਰ ਰਹੀ ਹੈ, ਬਾਕੀ ਕਮਿਊਨਿਟੀਆਂ ਲਈ ਜਤਿੰਦਰ ਗੌਰਵ ਵੱਲੋਂ ਜਾਂ ਸਾਰੀ ਕਮਿਊਨਿਟੀਜ਼ ਵਿੱਚ ਕੀ ਕੰਮ ਹੋ ਰਿਹਾ ਵਾ, ਉਹਦੇ ਲਈ ਇੱਕ ਪ੍ਰੈਸ ਵਾਰਤਾ ਕੀਤੀ ਗਈ ਸੀ। ਦੋ ਹਿੰਦੂ ਭਰਾ ਮੇਰੇ ਨਾਲ ਬੈਠੇ ਨੇ। ਪਹਿਲੀ ਵਾਰ ਇਤਿਹਾਸ ਦੇ ਵਿੱਚ ਐਵੇਂ ਦਾ ਦੇਖਣ ਨੂੰ ਮਿਲਿਆ ਕਿ ਕਿਸੇ ਧਰਮ ਗੁਰੂ ਦੇ ਪੁਤਲੇ ਸਾੜੇ ਗਏ। ਅੱਜ ਤੱਕ ਲੀਡਰਸ ਦੇ ਪੁਤਲੇ ਸਾੜਦੇ ਦੇਖੇ ਸੀ ਅਸੀਂ। ਉਹਦੇ ਜਾਣਦੇ ਹਾਂ ਸਾਡੇ ਹਿੰਦੂ ਭਰਾਵਾਂ ਦੇ ਕੀ ਵਿਚਾਰ ਹੈ। ਜਨਾਬ, ਮੈਂ ਜਾਣ- ਜਾਣਨਾ ਚਾਹੁੰਦਾ ਤੁਹਾਡੇ ਤੋਂ ਕਿ ਇੱਕ ਧਰਮ ਗੁਰੂ ਦੇ, ਅਪੋਸਟਲ ਅੰਕੁਰ ਨਰੂਲਾ ਜੀ ਦੇ, ਉਹਨਾਂ ਦੀ ਵਾਈਫ ਦੇ ਪੁਤਲੇ ਸਾੜੇ ਗਏ ਨੇ, ਤੁਹਾਡਾ ਇਹਦੇ ਤੇ ਕੀ ਵਿਚਾਰ ਹੈ, ਕੀ ਦ੍ਰਿਸ਼ਟੀਕੋਣ ਹੈ?
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਮਸੀਹ ਜੀ।
ਦੇਖੋ, ਇਹ ਬਹੁਤ ਹੀ ਅਸੀਂ ਇਸ ਚੀਜ਼ ਦੇ ਖਿਲਾਫ ਆ ਕਿ ਕਿਸੇ ਵੀ ਗੁਰੂ, ਧਰਮ ਗੁਰੂ ਦੇ ਪੁਤਲੇ ਇੱਕ ਅਲੱਗ ਪੰਜ ਛੇ ਜ਼ਿਲ੍ਹਿਆਂ ਨੂੰ ਛੱਡ ਕੇ ਇੱਕ ਬੰਦਾ ਸਾਡੇ ਜਲੰਧਰ ਆ ਕੇ ਕਿਸੇ ਗੁਰੂ ਦੇ ਪੁਤਲੇ ਨੂੰ ਸਾੜੇ, ਅਸੀਂ ਉਹਦੇ ਬਿਲਕੁਲ ਖਿਲਾਫ ਆ, ਕਿਉਂਕਿ ਹਰ ਬੰਦਾ ਆਪਣੇ ਧਰਮ ਲਈ ਕੱਟੜ ਹੈ।
ਜੀ
ਚਾਹੇ ਅਸੀਂ ਹਿੰਦੂ ਸਮਾਜ ਦੀ, ਚਾਹੇ ਸਿੱਖ ਸਮਾਜ ਆ, ਚਾਹੇ ਮੁਸਲਿਮ ਸਮਾਜ ਆ, ਚਾਹੇ ਕ੍ਰਿਸਚਨ ਸਮਾਜ ਆ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਕਿਸੇ ਵੀ ਸਮਾਜ ਦੇ ਗੁਰੂਆਂ ਦੇ ਪੀਰਾਂ ਦੇ ਤੁਸੀਂ ਪੁਤਲੇ ਸਾੜੋ। ਇਹ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਪੰਜਾਬ ਦੇ ਵਿੱਚ ਪੰਜਾਬ ਨੂੰ ਦਹਿਲਾਉਣ ਲਈ, ਪੰਜਾਬ 'ਚ ਦੰਗੇ ਕਰਾਉਣ ਲਈ ਕੁਝ ਲੋਕ ਜਿਹੜੇ ਪੰਜਾਬ ਦੇ ਮਗਰ ਲੱਗੇ ਹੋਏ ਆ, ਉਹ ਭਾਨਾ ਸਿੱਧੂ ਵਰਗੇ ਜਾਂ ਮਿਨਾਜ਼ ਮਨੂਜ਼ ਵਰਗੇ ਜਿਹੜੇ, ਮਿਨਾਜ਼ ਨੂੰ ਤਾਂ ਮੈਂ ਕਿਸੇ ਕਿਤਾਬ 'ਚ ਨਹੀਂ ਗਿਣਦਾ ਕਿਉਂਕਿ ਜਿਹਦਾ ਨਾਮ ਹੀ ਸੁਣਿਆ ਸੀ।
ਜੀ
ਭਾਨਾ ਸਿੱਧੂ ਤਾਂ ਚਲੋ ਚਰਚਾਵਾਂ ਦੇ ਵਿੱਚ ਰਹਿੰਦਾ ਔਰ ਉਹਨੇ ਆਏ ਦਿਨ ਪੰਜਾਬ ਦੇ ਵਿੱਚ ਕਈ ਟਰੈਵਲ ਏਜੰਟਾਂ ਨੂੰ ਪਰੇਸ਼ਾਨ ਵੀ ਕੀਤਾ। ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਸਰਕਾਰ ਨੇ, ਪ੍ਰਸ਼ਾਸਨ ਨੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਵਿੰਗ ਬਣਾਇਆ ਹੋਇਆ, ਕਿ ਉਹਨਾਂ ਕੋਲੋਂ ਇਨਸਾਫ ਨਹੀਂ ਮਿਲਦਾ ਕਿ ਜੋ ਇਨਸਾਫ ਭਾਨਾ ਸਿੱਧੂ ਤੋਂ ਆ ਰਿਹਾ।
ਜੀ ਤੇ ਇੱਕ ਤੁਹਾਡੇ ਤੋਂ ਵੀ ਵੱਡੀ ਜਾਣਨਾ ਚਾਹਾਂਗਾ, ਇਹ ਧਰਮ ਗੁਰੂਆਂ ਦੇ ਪੁਤਲੇ ਸਾੜੇ ਜਾ ਰਹੇ ਹੋ ਤੇ ਤੁਹਾਡਾ ਕੀ ਪੁਆਇੰਟ ਆਫ View ਹੈ?
ਦੇਖੋ, ਜਿਹੜੇ ਧਰਮ ਗੁਰੂ ਹੈ ਉਹਨਾਂ ਦੇ ਨਾਲ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਜੁੜੀ ਹੁੰਦੀ ਹੈ।
ਜੀ।
ਚਾਹੇ ਅਸੀਂ ਹਿੰਦੂ ਸਮਾਜ 'ਚ ਹੈ, ਸਾਡਾ ਇਹ ਵਿੱਚ ਬ੍ਰਾਹਮਣ ਸਮਾਜ ਜਿਹੜਾ ਮੰਦਿਰਾਂ ਦੇ ਵਿੱਚ ਬੈਠਾ, ਉਹ ਬ੍ਰਾਹਮਣ ਸਮਾਜ, ਅਸੀਂ ਉਹਨਾਂ ਨੂੰ ਪੂਜਨੇ ਆ ਕਹਿੰਦੇ, ਕਿਉਂਕਿ ਸਾਡੇ ਵਿਆਹ ਸ਼ਾਦੀ ਤੋਂ ਲੈ ਕੇ ਸਾਰੇ ਜਿਹੜੇ ਤਿਉਹਾਰ ਹੁੰਦੇ ਆ, ਸਾਰੇ ਉਹ ਮਨਾਉਂਦੇ ਵਾ, ਹਨਾ। ਤੇ ਇਸੇ ਤਰ੍ਹਾਂ ਮੈਂ ਕਹਿੰਦਾ ਕਿ ਜਿਹੜੇ ਤੁਹਾਡੇ ਅੰਕੁਰ ਨਰੂਲਾ ਜੀ ਆ, ਜਿਹੜੇ ਪਾਸਟਰ ਹੈ, ਉਹਨਾਂ ਦੇ ਨਾਲ ਵੀ ਲੱਖਾਂ ਕਰੋੜਾਂ ਦੀ ਜਿਹੜੀ ਸੰਗਤ ਉਹਨਾਂ ਨਾਲ ਜੁੜੀ ਹੋਣੀ ਹੈ। ਗੱਲ ਇਹ ਹੈ ਕਿ ਜੇ ਤੁਹਾਡਾ ਕਿਸੇ ਦੇ ਨਾਲ ਚਰਚ ਦੇ ਵਿੱਚ ਕੋਈ ਵਿਅਕਤੀ ਆਇਆ, ਉਹਦੇ ਨਾਲ ਟਰੈਵਲ ਏਜੰਟੀ ਦਾ ਕੋਈ ਹਿਸਾਬ ਕਿਤਾਬ ਬਣਿਆ, ਤੁਹਾਡਾ ਪਰਸਨਲ ਵਿਅਕਤੀ ਦੇ ਨਾਲ ਬਣਿਆ, ਕਿਸੇ ਅੰਕੁਰ ਨਰੂਲਾ ਜੀ ਦੇ ਨਾਲ ਬਹਿ ਕੇ ਤੁਹਾਡਾ ਕੋਈ ਡਿਸਕਸ ਨਹੀਂ ਹੋਇਆ। ਔਰ ਜੇ ਉਸ ਚਰਚ ਦੇ ਵਿੱਚ ਤੁਹਾਡਾ ਇਹਨਾਂ ਦਾ ਲੈਣ ਦੇਣਾ ਤੇ ਜਿਹੜੇ ਲੱਖਾਂ ਕਰੋੜਾਂ ਜਿਨ੍ਹਾਂ ਦੀ ਨਾਲ ਸੰਗਤ ਜੁੜੀ ਹੈ, ਉਹ ਇੱਕ ਧਰਮ ਗੁਰੂ ਹੈ, ਤੁਸੀਂ ਉਹਦਾ ਬੈਨਰ ਲੈ ਕੇ ਉਹਨਾਂ ਦੇ ਪੋਸਟਰ ਫੂਕ ਕੇ ਇਹਨਾਂ ਲੱਖਾਂ ਕਰੋੜਾਂ ਜਿਹੜੇ ਕ੍ਰਿਸਚਨ ਭਾਈਚਾਰੇ ਦੀ ਆਸਥਾ ਨਾਲ ਜਿਹੜੇ ਖਿਲਵਾੜ ਕਰ ਰਹੇ ਹੋ, ਉਹਨਾਂ ਦੇ ਜਿਹੜੇ ਹਿਰਦੇ ਉਹ ਵਲੂੰਧਰ ਰਹੇ ਹੋ, ਔਰ ਜਿਹੜਾ ਕ੍ਰਿਸਚਨ ਭਾਈਚਾਰੇ ਦੇ ਵਿੱਚ ਇੱਕ ਰੋਸ ਦਾ ਮੈਸੇਜ ਪੈਦਾ ਕਰ ਰਹੇ ਹੋ, ਪੰਜਾਬ ਦੇ ਵਿੱਚ ਕ੍ਰਿਸਚਨ ਭਾਈਚਾਰਾ ਆਪਣੇ ਧਰਮ ਗੁਰੂ ਨੂੰ ਲੈ ਕੇ ਭੜਕ ਸਕੇ ਜਾਣ ਬੁੱਝ ਕੇ ਭਾਨੇ ਸਿੱਧੂ ਵੱਲੋਂ ਇਹ ਮਾਹੌਲ ਖਰਾਬ ਕਰਨ ਦਾ ਇੱਕ ਇਨਸੀਡੈਂਟ ਕੀਤਾ ਗਿਆ ਵਾ, ਔਰ ਇਹ ਜਾਣਬੁੱਝ ਕੇ ਧਰਮਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਦੋ ਧਰਮ ਭੜਕਣ ਔਰ ਪੰਜਾਬ ਦੇ ਵਿੱਚ ਦੰਗਾ ਫੈਲੇ। ਦੇਖੋ, ਤੁਹਾਡਾ ਕਿਸੇ ਨਾਲ ਲੈਣ ਦੇਣਾ, ਏਜੰਟੀ ਦਾ ਲੈਣ ਦੇਣਾ, ਕਿਸੇ ਧਰਮ ਗੁਰੂ ਨਾਲ ਤੁਹਾਡਾ ਕੋਈ ਲੈਣ ਦੇਣ ਨਹੀਂ। ਤੁਸੀਂ ਤੁਹਾਨੂੰ ਕਿਹਨੇ ਅਧਿਕਾਰ ਦੇਤਾ ਕਿ ਤੁਸੀਂ ਧਰਮ ਗੁਰੂ ਦੇ ਪੁਤਲੇ ਫੂਕੋ? ਜੇ ਤੁਸੀਂ ਟਰੈਵਲ ਏਜੰਟ ਦਾ ਤੁਹਾਡਾ ਕਿਸੇ ਵਿਅਕਤੀ ਦਾ ਲੈਣ ਦੇਣਾ, ਪੁਲਿਸ ਬਣੀ, ਪ੍ਰਸ਼ਾਸਨ ਬਣਾ, ਕਾਰਵਾਈ ਕਰਾਓ। ਇਹ ਬਿਲਕੁਲ ਗਲਤ ਹੈ ਕਿਸੇ ਦੀ ਆਸਥਾ ਨਾਲ ਖਿਲਵਾੜ ਕਰਨਾ, ਚਾਹੇ ਉਹ ਸਾਡੇ ਹਿੰਦੂਆਂ ਦੇ ਗੁਰੂ ਹੈ, ਚਾਹੇ ਉਹ ਕ੍ਰਿਸਚਨਾਂ ਦੇ ਗੁਰੂ, ਚਾਹੇ ਸਿੱਖ ਭਾਈਆਂ ਦੇ ਗੁਰੂ ਹੈ, ਚਾਹੇ ਮੁਸਲਮਾਨਾਂ ਦੇ ਗੁਰੂ ਹੈ, ਬਿਲਕੁਲ ਗਲਤ ਹੈ। ਕਿਸੇ ਗੁਰੂ ਦਾ ਪੋਸਟਰ, ਕਿਸੇ ਧਰਮ ਗੁਰੂ ਦਾ ਫੂਕਣਾ ਜਾਂ ਪੁਤਲੇ ਫੂਕਣੇ ਬਿਲਕੁਲ ਗਲਤ ਹੈ।
ਜੀ, ਤੁਸੀਂ ਦੋਨੋਂ ਮੇਰੇ ਭਰਾ ਹਿੰਦੂ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਅਕਸਰ ਹੀ ਸੋਸ਼ਲ ਮੀਡੀਆ ਉੱਤੇ ਅਸੀਂ ਤੁਹਾਨੂੰ ਲੋਕ ਭਲਾਈ ਦੇ ਕੰਮ ਕਰਦੇ ਦੇਖਦੇ, ਲੋਕ ਤੁਹਾਡੇ ਤੋਂ ਆਪਣੀਆਂ ਪਰੇਸ਼ਾਨੀਆਂ ਵੀ ਲੈ ਕੇ ਆਉਂਦੇ, ਤੁਸੀਂ ਹੱਲ ਵੀ ਕਰਦੇ ਹੋ।
ਤੁਹਾਡੇ ਤੋਂ ਕਦੀ ਕੋਈ ਇਹੋ ਜਿਹਾ ਇਨਸਾਨ ਆਇਆ ਜਿਹਨੇ ਧਰਮ ਪਰਿਵਰਤਨ ਨੂੰ ਲੈ ਕੇ ਤੁਹਾਨੂੰ ਸ਼ਿਕਾਇਤ ਕੀਤੀ ਹੋਵੇ, ਮੇਰਾ ਧੱਕੇ ਨਾਲ ਧਰਮ ਬਦਲਤਾ?
ਕਦੀ ਵੀ ਨਹੀਂ ਹੋਇਆ ਅੱਜ ਤੱਕ ਦੇਖੋ।
ਦੇਖੋ ਜੀ, ਧਰਮ ਪਰਿਵਰਤਨ ਅਸੀਂ ਪਹਿਲੇ ਕਹਿ ਰਹੇ ਹਾਂ, ਧਰਮ ਪਰਿਵਰਤਨ ਦੇ ਖਿਲਾਫ ਅਸੀਂ ਵੀ ਹਾਂ, ਲੇਕਿਨ ਜੇ ਸਾਨੂੰ ਦਿਖੂਗਾ ਤਾਂ ਅਸੀਂ ਬਿਲਕੁਲ ਬੋਲਾਂਗੇ।
ਹੂੰ
ਇਸ ਵੇਲੇ ਤੱਕ ਸਾਡੇ ਕੋਲ ਕੋਈ ਏਦਾਂ ਦਾ ਕੋਈ ਰੋਲਾ ਆਇਆ ਨਹੀਂ, ਜੇ ਆਊਗਾ ਤੇ ਬਿਲਕੁਲ ਬੋਲਾਂਗੇ।
ਹੂੰ
ਹੁਣ ਗੱਲ ਹੈ ਜਾਣ ਬੁੱਝ ਕੇ ਐਲੀਗੇਸ਼ਨ ਲਾਣਾ ਕਿ ਧਰਮ ਪਰਿਵਰਤਨ ਕਰਵਾ ਰਹੇ। ਦੇਖੋ, ਜਾਂ ਤੇ ਤੁਸੀਂ ਬੰਦੇ ਲਿਆ ਕੇ ਖੜੇ ਕਰੋ ਸਾਹਮਣੇ, ਇਹਦਾ ਧਰਮ ਪਰਿਵਰਤਨ ਹੋਇਆ ਵਾ, ਆਹ ਬੰਦਾ ਖੜਾ ਵਾ, ਉਹ ਵਿਅਕਤੀ ਬੋਲੇ, ਫੇਰ ਤਾਂ ਉਹਦੇ ਨਾਲ ਸਾਰੇ ਲੋਕ ਖੜੇ ਹੋਣ। ਜਾਣ ਬੁੱਝ ਕੇ ਕਿਸੇ ਨੂੰ ਬਦਨਾਮ ਕਰਨਾ, ਕਿਸੇ ਦੀ ਛਵੀ ਖਰਾਬ ਕਰਕੇ ਲੋਕਾਂ ਦੇ ਵਿੱਚ ਜ਼ਾਹਿਰ ਕਰਨਾ, ਉਹ ਬਿਲਕੁਲ ਗਲਤ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਐਸੇ ਲੋਕਾਂ ਤੇ ਨੱਥ ਪਾ ਕੇ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ।
ਜੀ, ਇਹ ਸਨ ਹਿੰਦੂ ਸਮਾਜ ਦੇ ਦੋ ਲੀਡਰ ਸਾਡੇ ਨਾਲ, ਜਿਹੜੇ ਅਕਸਰ ਸੋਸ਼ਲ ਮੀਡੀਆ ਉੱਤੇ ਸੁਰਖੀਆਂ 'ਚ ਰਹਿੰਦੇ ਨੇ ਲੋਕ ਭਲਾਈ ਦੇ ਕੰਮਾਂ ਨੂੰ ਲੈ ਕੇ। ਇਹਨਾਂ ਤੋਂ ਜੋ ਅਸੀਂ ਜਾਣਨਾ ਚਾਹਿਆ ਕਿ ਇਹਨਾਂ ਨੂੰ ਅੱਜ ਤੱਕ ਕਦੀ ਕੋਈ ਇਹੋ ਜਿਹੀ ਕੰਪਲੇਂਟ ਨਹੀਂ ਆਈ ਕਿ ਕਿਸੇ ਨੇ ਵਿਅਕਤੀ ਵਿਸ਼ੇਸ਼ ਨੇ ਕਿਹਾ ਹੋਵੇ ਕਿ ਮੇਰਾ ਜਬਰਨ ਧਰਮ ਤਬਦੀਲ ਕਰ ਦਿੱਤਾ ਗਿਆ ਵਾ ਜਾਂ ਧੱਕੇ ਨਾਲ ਮੈਨੂੰ ਕ੍ਰਿਸਚਨ ਬਣਾ ਦਿੱਤਾ ਗਿਆ ਵਾ। ਮੇਰੇ ਖਿਆਲ ਨਾਲ ਇਹਨਾਂ ਸਬੂਤ ਨੇ ਸਾਡੇ ਸਮਾਜ ਦੇ ਵਿੱਚ ਲੋਕਾਂ ਦੀਆਂ ਗਵਾਹੀਆਂ ਨੇ ਕਿ ਜੋ ਲੋਕ ਪ੍ਰਭੂ ਯਿਸੂ ਮਸੀਹ ਨੂੰ ਅਪਣਾ ਰਹੇ ਨੇ, ਆਪਣੀ ਮਰਜ਼ੀ ਦੇ ਨਾਲ, ਆਪਣੀ ਸਵੈ ਇੱਛਾ ਨਾਲ ਅਪਣਾ ਰਹੇ ਨੇ। ਜੋ ਇਹ ਲੋਕ, ਜਿਵੇਂ ਕਿ ਮੇਰੇ ਦੋਨਾਂ ਭਰਾਵਾਂ ਨੇ ਦੱਸਿਆ ਕਿ ਇਹ ਸਮਾਜ ਦੇ ਵਿੱਚ ਸਿਰਫ ਕਲੇਸ਼ ਤੇ ਟਕਰਾਅ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਸਾਡੀ ਪ੍ਰਾਰਥਨਾ ਹੈ ਉਹਨਾਂ ਭੈਣਾਂ ਭਰਾਵਾਂ ਲਈ ਕਿ ਪਰਮੇਸ਼ਵਰ ਉਹਨਾਂ ਨੂੰ ਬੁੱਧੀ ਦੇਣ, ਸਮਰਥ ਬਖਸ਼ਣ। ਪ੍ਰਭੂ ਤੁਹਾਡੇ ਨਾਲ ਹੋਣ। ਧੰਨਵਾਦ, ਧੰਨਵਾਦ ਜੀ।
ਓਕੇ ਦਿਓ ਇਜਾਜ਼ਤ।
thank you, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ, ਸ਼ੁਕਰੀਆ।